ਇਸ ਵਾਰ ਬੀਜੇਪੀ ਦਾ ਵੋਟ ਸ਼ੇਅਰ ਕਾਫੀ ਵਧਿਆ, ਕਿਵੇਂ ਦੇਖਦੇ ਹੋ?
ਪੰਜਾਬ ਦੇ ਲੋਕਾਂ ਨੂੰ ਆਸਤਾ ਆਸਤਾ ਸੂਝਵਾਨ ਵੋਟਰਾਂ ਨੇ ਜਿਹੜੀਆਂ ਵੋਟਾਂ ਪਾਈਆਂ, ਉਹਦੇ ਲਈ ਧੰਨਵਾਦ। ਇਹ ਇਸ ਗੱਲ ਦਾ ਸੰਕੇਤ ਹੈ ਕਿ punjabi ਬੀਜੇਪੀ ਦੇ ਅੰਦਰ ਪੰਜਾਬ ਦਾ ਭਵਿੱਖ ਦੇਖ ਰਿਹਾ ਔਰ ਪੰਜਾਬ ਦੇ ਲੋਕ ਜਿਹੜੇ ਵਿਕਾਸ ਦੀ ਰਾਹ ਤੇ ਚੱਲਣਾ ਚਾਹੁੰਦੇ ਨੇ।
ਤੁਹਾਡੇ ਤੇ ਸਵਾਲ ਆਉਂਦਾ ਕਿ ਟਕਸਾਲੀਆਂ ਨੂੰ ਮੌਕਾ ਨਹੀਂ ਮਿਲਿਆ, ਮਿਨਿਸਟਰੀ ਦੇ ਵਿੱਚ ਨਵੇਂ ਆਏ ਰਵਨੀਤ ਬਿੱਟੂ ਲੈ ਲਏ, ਪਰ ਟਕਸਾਲੀਆਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਮਿਲੀ।
ਐਸਾ ਹੈ ਕਿ ਪਾਰਟੀ ਦੇ ਅੰਦਰ ਕੌਣ ਕਿਸ ਭੂਮਿਕਾ, ਕੋਈ ਜ਼ਿੰਮੇਵਾਰੀ ਛੋਟੀ ਵੱਡੀ ਨਹੀਂ ਹੈ। ਅਸੀਂ ਇੱਕ ਵਿਚਾਰ ਲਈ ਕੰਮ ਕਰਨ ਵਾਲੇ ਲੋਕ ਹਾਂ। ਪੰਜਾਬ ਨੂੰ ਮੌਕਾ ਮਿਲਿਆ, ਇਹਦੀ ਖੁਸ਼ੀ ਹੈ।
ਬੀਜੇਪੀ ਦੇ ਸੀਨੀਅਰ ਆਗੂ aswani sharma ਸਾਡੇ ਨਾਲ ਨੇ। ਸ਼ਰਮਾ ਸਾਹਿਬ, ਜਿਹੜੇ ਨਤੀਜੇ ਰਹੇ ਨੇ ਇਸ ਵਾਰ ਬੀਜੇਪੀ ਦਾ ਵੋਟ ਸ਼ੇਅਰ ਕਾਫੀ ਵਧਿਆ, ਕਿਵੇਂ ਦੇਖਦੇ ਹੋ ਪੰਜਾਬ?
ਇਹ ਪੰਜਾਬ ਦੇ ਲੋਕਾਂ ਨੂੰ ਆਸਤਾ ਆਸਤਾ ਸੂਝਵਾਨ ਵੋਟਰਾਂ ਨੇ ਜਿਹੜੀਆਂ ਵੋਟਾਂ ਪਾਈਆਂ, ਉਹਦੇ ਲਈ ਧੰਨਵਾਦ। ਇਹ ਇਸ ਗੱਲ ਦਾ ਸੰਕੇਤ ਹੈ ਕਿ punjabi ਬੀਜੇਪੀ ਦੇ ਅੰਦਰ ਪੰਜਾਬ ਦਾ ਭਵਿੱਖ ਦੇਖ ਰਿਹਾ ਔਰ ਪੰਜਾਬ ਦੇ ਲੋਕ ਜਿਹੜੇ ਵਿਕਾਸ ਦੀ ਰਾਹ ਤੇ ਚੱਲਣਾ ਚਾਹੁੰਦੇ ਨੇ।
ਔਰ ਇਸ ਵਾਰ ਜਿਮਨੀ ਚੋਣ ਵੀ ਉਸ ਸਿਰ ਤੇ ਆ ਗਈ, ਉਹਦੇ 'ਚ ਵੀ ਤੁਹਾਨੂੰ ਪ੍ਰਭਾਵ?
ਹਾਂ, ਕੋਈ ਨਹੀਂ, ਪਾਰਟੀ ਪੂਰੇ ਦਮਖਮ ਨਾਲ ਜਿਮਨੀ ਚੋਣ ਲੜੇਗੀ।
ਅੱਛਾ, ਇੱਕ ਹੋਰ ਹੈ ਜੀ, ਤੁਸੀਂ ਟਕਸਾਲੀ ਆਗੂ ਹੋ ਬੀਜੇਪੀ ਦੇ, ਬਹੁਤ ਸਾਰੇ ਟਕਸਾਲੀ ਆਗੂ ਹੈਗੇ ਨੇ ਭਾਜਪਾ ਦੇ ਵਿੱਚ ਜਿਹੜੇ ਪੁਰਾਣੇ ਜੁੜੇ ਹੋਏ ਨੇ, ਬਹੁਤ ਸਾਰੇ ਕਾਂਗਰਸ ਤੋਂ ਵੀ ਆਏ ਨੇ, ਤੁਹਾਡੀ ਪਾਰਟੀ ਵੱਡੀ ਹੋਈ ਹੈ ਖੈਰ, ਪਰ ਇਹ ਤੁਹਾਡੇ ਤੇ ਸਵਾਲ ਆਉਂਦਾ ਕਿ ਟਕਸਾਲੀਆਂ ਨੂੰ ਮੌਕਾ ਨਹੀਂ ਮਿਲਿਆ, ਮਿਨਿਸਟਰੀ ਦੇ ਵਿੱਚ ਨਵੇਂ ਆਏ ਰਵਨੀਤ ਬਿੱਟੂ ਲੈ ਲਏ, ਪਰ ਟਕਸਾਲੀਆਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਮਿਲੀ।
ਐਸਾ ਹੈ ਕਿ ਪਾਰਟੀ ਦੇ ਅੰਦਰ ਕੌਣ ਕਿਸ ਭੂਮਿਕਾ, ਕੋਈ ਜ਼ਿੰਮੇਵਾਰੀ ਛੋਟੀ ਵੱਡੀ ਨਹੀਂ ਹੈ। ਅਸੀਂ ਇੱਕ ਵਿਚਾਰ ਲਈ ਕੰਮ ਕਰਨ ਵਾਲੇ ਲੋਕ ਹਾਂ, ਇਸ ਕਰਕੇ ਪੰਜਾਬ ਨੂੰ ਮੌਕਾ ਮਿਲਿਆ, ਇਹਦੀ ਖੁਸ਼ੀ ਹੈ।
ਅੱਛਾ, ਇੱਕ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਅਸੀਂ, ਏਅਰਪੋਰਟ ਦੇ ਉੱਤੇ ਜੋ ਕੁਝ ਹੋਇਆ ਚੰਡੀਗੜ੍ਹ ਏਅਰਪੋਰਟ ਤੇ, ਉਸ ਤੋਂ ਬਾਅਦ ਕੰਗਣਾ ਰਣੌਤ ਹੋਰਾਂ ਦਾ ਇੱਕ ਬਿਆਨ ਆਉਂਦਾ, ਵੀਡੀਓ ਸਟੇਟਮੈਂਟ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਉਗਰਵਾਦ ਤੇ ਅੱਤਵਾਦ ਵੱਧ ਰਿਹਾ।
ਐਸਾ ਕਿ ਮੈਨੂੰ ਮੈਂ ਮੈਨੂੰ ਇਹ ਲੱਗਦਾ ਹੈ ਕਿਸੇ ਵੀ ਵਿਅਕਤੀ ਨੂੰ ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਹੈ, ਲੇਕਿਨ ਜੋ ਘਟਨਾ ਘਟੀ ਹੈ ਉਹਦੀ ਨਿੰਦਾ ਵੀ ਹੋਣੀ ਚਾਹੀਦੀ ਹੈ। ਵਰਦੀ ਦੇ ਅੰਦਰ ਇੱਕ ਸਨਮਾਨ ਹੈ, ਵਰਦੀ ਜਿਹੜੀ ਹੈ ਸਨਮਾਨ ਹੈ। ਉਹ ਆਪਣੇ ਛੋਟੇ ਜਿਹੇ ਕਾਰਨ ਕੋਈ ਵੀ ਰਿਹਾ ਹੋਏ, ਇਸ ਪ੍ਰਕਾਰ ਆਪਣੀ ਵਰਦੀ ਦੇ ਵਿੱਚ ਰਹਿੰਦੇ ਹੋਏ ਇਸ ਪ੍ਰਕਾਰ ਦੀ ਘਟਨਾ ਕਰਨਾ ਉਹ ਕੋਈ ਸ਼ੋਭਾ ਨਹੀਂ।
ਤੁਸੀਂ ਬੀਜੇਪੀ ਦੇ ਸੀਨੀਅਰ ਆਗੂ aswani sharma ਹੋਰਾਂ ਨਾਲ ਗੱਲਬਾਤ ਤੁਸੀਂ ਸੁਣੀ ਹੈ, ਉਹਨਾਂ ਨੇ ਜਿੱਥੇ ਇੱਕ ਪਾਸੇ ਕਿਹਾ ਕਿ ਚੋਣ ਨਤੀਜੇ ਜਿਹੜੇ ਉਹਨਾਂ ਦੇ ਕਾਫੀ ਹੱਕ ਦੇ ਵਿੱਚ ਨੇ ਔਰ ਹੋਰ ਅੱਗੇ ਤੋਂ ਬਿਹਤਰ ਪਰਫਾਰਮੈਂਸ ਉਹਨਾਂ ਦੀ ਰਹੇਗੀ, ਔਰ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਕੰਗਣਾ ਰਣੌਤ ਵਾਲਾ ਮਸਲਾ ਸੀਗਾ ਉੱਤੇ ਉਹਨਾਂ ਨੇ ਕਿਸੇ ਨੂੰ ਵੀ ਸ਼ਬਦਾਂ ਦੀ ਮਰਿਆਦਾ ਜਿਹੜੀ ਉਹ ਰੱਖਣੀ ਚਾਹੀਦੀ ਹੈ ਕੰਗਣਾ ਨੂੰ ਕਿਹਾ। ਉੱਥੇ ਉਹਨਾਂ ਨੇ ਏਅਰਪੋਰਟ ਵਾਲੇ ਘਟਨੇ ਦੀ ਘਟਨਾ ਦੀ ਜਿਹੜੀ ਨਿਖੇਧੀ ਕਰਦੇ ਨਜ਼ਰ ਆਏ ਨੇ ਕਿ ਉਹ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ ਸੀਗਾ। ਇਸ ਵਾਰ ਬੀਜੇਪੀ ਦਾ ਵੋਟ ਸ਼ੇਅਰ ਕਾਫੀ ਵਧਿਆ, ਕਿਵੇਂ ਦੇਖਦੇ ਹੋ?
ਪੰਜਾਬ ਦੇ ਲੋਕਾਂ ਨੂੰ ਆਸਤਾ ਆਸਤਾ ਸੂਝਵਾਨ ਵੋਟਰਾਂ ਨੇ ਜਿਹੜੀਆਂ ਵੋਟਾਂ ਪਾਈਆਂ, ਉਹਦੇ ਲਈ ਧੰਨਵਾਦ। ਇਹ ਇਸ ਗੱਲ ਦਾ ਸੰਕੇਤ ਹੈ ਕਿ punjabi ਬੀਜੇਪੀ ਦੇ ਅੰਦਰ ਪੰਜਾਬ ਦਾ ਭਵਿੱਖ ਦੇਖ ਰਿਹਾ ਔਰ ਪੰਜਾਬ ਦੇ ਲੋਕ ਜਿਹੜੇ ਵਿਕਾਸ ਦੀ ਰਾਹ ਤੇ ਚੱਲਣਾ ਚਾਹੁੰਦੇ ਨੇ।
ਤੁਹਾਡੇ ਤੇ ਸਵਾਲ ਆਉਂਦਾ ਕਿ ਟਕਸਾਲੀਆਂ ਨੂੰ ਮੌਕਾ ਨਹੀਂ ਮਿਲਿਆ, ਮਿਨਿਸਟਰੀ ਦੇ ਵਿੱਚ ਨਵੇਂ ਆਏ ਰਵਨੀਤ ਬਿੱਟੂ ਲੈ ਲਏ, ਪਰ ਟਕਸਾਲੀਆਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਮਿਲੀ।
ਐਸਾ ਹੈ ਕਿ ਪਾਰਟੀ ਦੇ ਅੰਦਰ ਕੌਣ ਕਿਸ ਭੂਮਿਕਾ, ਕੋਈ ਜ਼ਿੰਮੇਵਾਰੀ ਛੋਟੀ ਵੱਡੀ ਨਹੀਂ ਹੈ। ਅਸੀਂ ਇੱਕ ਵਿਚਾਰ ਲਈ ਕੰਮ ਕਰਨ ਵਾਲੇ ਲੋਕ ਹਾਂ। ਪੰਜਾਬ ਨੂੰ ਮੌਕਾ ਮਿਲਿਆ, ਇਹਦੀ ਖੁਸ਼ੀ ਹੈ।
ਬੀਜੇਪੀ ਦੇ ਸੀਨੀਅਰ ਆਗੂ aswani sharma ਸਾਡੇ ਨਾਲ ਨੇ। ਸ਼ਰਮਾ ਸਾਹਿਬ, ਜਿਹੜੇ ਨਤੀਜੇ ਰਹੇ ਨੇ ਇਸ ਵਾਰ ਬੀਜੇਪੀ ਦਾ ਵੋਟ ਸ਼ੇਅਰ ਕਾਫੀ ਵਧਿਆ, ਕਿਵੇਂ ਦੇਖਦੇ ਹੋ ਪੰਜਾਬ?
ਇਹ ਪੰਜਾਬ ਦੇ ਲੋਕਾਂ ਨੂੰ ਆਸਤਾ ਆਸਤਾ ਸੂਝਵਾਨ ਵੋਟਰਾਂ ਨੇ ਜਿਹੜੀਆਂ ਵੋਟਾਂ ਪਾਈਆਂ, ਉਹਦੇ ਲਈ ਧੰਨਵਾਦ। ਇਹ ਇਸ ਗੱਲ ਦਾ ਸੰਕੇਤ ਹੈ ਕਿ punjabi ਬੀਜੇਪੀ ਦੇ ਅੰਦਰ ਪੰਜਾਬ ਦਾ ਭਵਿੱਖ ਦੇਖ ਰਿਹਾ ਔਰ ਪੰਜਾਬ ਦੇ ਲੋਕ ਜਿਹੜੇ ਵਿਕਾਸ ਦੀ ਰਾਹ ਤੇ ਚੱਲਣਾ ਚਾਹੁੰਦੇ ਨੇ।
ਔਰ ਇਸ ਵਾਰ ਜਿਮਨੀ ਚੋਣ ਵੀ ਉਸ ਸਿਰ ਤੇ ਆ ਗਈ, ਉਹਦੇ 'ਚ ਵੀ ਤੁਹਾਨੂੰ ਪ੍ਰਭਾਵ?
ਹਾਂ, ਕੋਈ ਨਹੀਂ, ਪਾਰਟੀ ਪੂਰੇ ਦਮਖਮ ਨਾਲ ਜਿਮਨੀ ਚੋਣ ਲੜੇਗੀ।
ਅੱਛਾ, ਇੱਕ ਹੋਰ ਹੈ ਜੀ, ਤੁਸੀਂ ਟਕਸਾਲੀ ਆਗੂ ਹੋ ਬੀਜੇਪੀ ਦੇ, ਬਹੁਤ ਸਾਰੇ ਟਕਸਾਲੀ ਆਗੂ ਹੈਗੇ ਨੇ ਭਾਜਪਾ ਦੇ ਵਿੱਚ ਜਿਹੜੇ ਪੁਰਾਣੇ ਜੁੜੇ ਹੋਏ ਨੇ, ਬਹੁਤ ਸਾਰੇ ਕਾਂਗਰਸ ਤੋਂ ਵੀ ਆਏ ਨੇ, ਤੁਹਾਡੀ ਪਾਰਟੀ ਵੱਡੀ ਹੋਈ ਹੈ ਖੈਰ, ਪਰ ਇਹ ਤੁਹਾਡੇ ਤੇ ਸਵਾਲ ਆਉਂਦਾ ਕਿ ਟਕਸਾਲੀਆਂ ਨੂੰ ਮੌਕਾ ਨਹੀਂ ਮਿਲਿਆ ਮਿਨਿਸਟਰੀ ਦੇ ਵਿੱਚ, ਨਵੇਂ ਆਏ ਰਵਨੀਤ ਬਿੱਟੂ ਲੈ ਲਏ, ਪਰ ਟਕਸਾਲੀਆਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਨਹੀਂ ਮਿਲੀ।
ਐਸਾ ਹੈ ਕਿ ਪਾਰਟੀ ਦੇ ਅੰਦਰ ਕੌਣ ਕਿਸ ਭੂਮਿਕਾ, ਕੋਈ ਜ਼ਿੰਮੇਵਾਰੀ ਛੋਟੀ ਵੱਡੀ ਨਹੀਂ ਹੈ। ਅਸੀਂ ਇੱਕ ਵਿਚਾਰ ਲਈ ਕੰਮ ਕਰਨ ਵਾਲੇ ਲੋਕ ਹਾਂ, ਇਸ ਕਰਕੇ ਪੰਜਾਬ ਨੂੰ ਮੌਕਾ ਮਿਲਿਆ, ਇਹਦੀ ਖੁਸ਼ੀ ਹੈ।
ਅੱਛਾ, ਇੱਕ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਅਸੀਂ, ਏਅਰਪੋਰਟ ਦੇ ਉੱਤੇ ਜੋ ਕੁਝ ਹੋਇਆ ਚੰਡੀਗੜ੍ਹ ਏਅਰਪੋਰਟ ਤੇ, ਉਸ ਤੋਂ ਬਾਅਦ ਕੰਗਣਾ ਰਣੌਤ ਹੋਰਾਂ ਦਾ ਇੱਕ ਬਿਆਨ ਆਉਂਦਾ, ਵੀਡੀਓ ਸਟੇਟਮੈਂਟ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਉਗਰਵਾਦ ਤੇ ਅੱਤਵਾਦ ਵਧ ਰਿਹਾ।
ਐਸਾ ਕਿ ਮੈਨੂੰ ਮੈਂ ਮੈਨੂੰ ਇਹ ਲੱਗਦਾ ਹੈ ਕਿਸੇ ਵੀ ਵਿਅਕਤੀ ਨੂੰ ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਹੈ, ਲੇਕਿਨ ਜੋ ਘਟਨਾ ਘਟੀ ਹੈ ਉਹਦੀ ਨਿੰਦਾ ਵੀ ਹੋਣੀ ਚਾਹੀਦੀ ਹੈ। ਵਰਦੀ ਦੇ ਅੰਦਰ ਇੱਕ ਸਨਮਾਨ ਹੈ, ਵਰਦੀ ਜਿਹੜੀ ਹੈ ਸਨਮਾਨ ਹੈ। ਉਹ ਆਪਣੇ ਛੋਟੇ ਜਿਹੇ ਕਾਰਨ ਕੋਈ ਵੀ ਰਿਹਾ ਹੋਏ, ਇਸ ਪ੍ਰਕਾਰ ਆਪਣੀ ਵਰਦੀ ਦੇ ਵਿੱਚ ਰਹਿੰਦੇ ਹੋਏ ਇਸ ਪ੍ਰਕਾਰ ਦੀ ਘਟਨਾ ਕਰਨਾ ਉਹ ਕੋਈ ਸ਼ੋਭਾ ਨਹੀਂ।
ਤੁਸੀਂ ਬੀਜੇਪੀ ਦੇ ਸੀਨੀਅਰ ਆਗੂ aswani sharma ਹਰਾਂ ਨਾਲ ਗੱਲਬਾਤ ਤੁਸੀਂ ਸੁਣੀ ਹੈ, ਉਹਨਾਂ ਨੇ ਜਿੱਥੇ ਇੱਕ ਪਾਸੇ ਕਿਹਾ ਕਿ ਚੋਣ ਨਤੀਜੇ ਜਿਹੜੇ ਉਹਨਾਂ ਦੇ ਕਾਫੀ ਹੱਕ ਦੇ ਵਿੱਚ ਨੇ ਔਰ ਹੋਰ ਅੱਗੇ ਤੋਂ ਬਿਹਤਰ ਪਰਫਾਰਮੈਂਸ ਉਹਨਾਂ ਦੀ ਰਹੇਗੀ, ਔਰ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਕੰਗਣਾ ਰਣੌਤ ਵਾਲਾ ਮਸਲਾ ਸੀਗਾ ਉੱਤੇ ਉਹਨਾਂ ਨੇ ਕਿਸੇ ਨੂੰ ਵੀ ਸ਼ਬਦਾਂ ਦੀ ਮਰਿਆਦਾ ਜਿਹੜੀ ਉਹ ਰੱਖਣੀ ਚਾਹੀਦੀ ਹੈ, ਕੰਗਣਾ ਨੂੰ ਕਿਹਾ। ਉੱਥੇ ਉਹਨਾਂ ਨੇ ਏਅਰਪੋਰਟ ਵਾਲੇ ਘਟਨੇ ਦੀ ਘਟਨਾ ਦੀ ਜਿਹੜੀ ਨਿਖੇਧੀ ਕਰਦੇ ਨਜ਼ਰ ਆਏ ਨੇ ਕਿ ਉਹ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ ਸੀਗਾ।